ਆਈ ਵਾਰੀ ਕਦੇ ਤੀਆਂ ਦਾ ਆ ਜਾਂਦਾ ਹੈ, ਕਦੇ ਰੱਖੜੀਆਂ ਦਾ ਆ ਜਾਂਦਾ, ਮੇਰੇ ਲਈ ਤਾਂ ਸੂਟ ਹੀ ਨਹੀਂ ਮੁੱਕਦੇ। ਲੈ ਹੁਣ ਤੂੰ ਆ ਬੈਠਿਆ, ਤੇਰਾ ਮਾਮਾ ਤੈਨੂੰ ਡੀਕ ਡੀਕ ਕੇ ਵਗ ਗਿਆ।
ਅੱਛਾ, ਕੀ ਕੰਮ ਆਈ ਦੀ ਉਹ?
ਲੈ ਕਹਿੰਦਾ ਕੀ ਕੰਮ ਆਏ ਤੇ ਸੁੱਖ ਨਾਲ ਸੰਧਾਰਾ ਦੇਣਾ ਇੱਥੇ ਤੀਆਂ ਦਾ। ਆਹ ਸੂਟ ਦੇ ਕੇ ਉੱਤੇ 500 ਰੁਪਈਆ ਦੇ ਕੇ ਮੈਨੂੰ।
ਅੱਛਾ ਅੱਛਾ, ਠੀਕ ਹੈ। ਕਿਹੜਾ ਮਾਮਾ ਆਇਆ ਸੀਗਾ?
ਹੋਰ ਵੱਡਾ ਹੈ ਜੀ ਭੋਲਾ, ਇੰਨਾ ਯਾਦ ਕਰਦਾ ਸੀ ਤੈਨੂੰ, ਕਹਿੰਦਾ ਮੈਂ ਮਿਲ ਕੇ ਵਗ ਜਾਊਂਗਾ।
ਅੱਛਾ, ਭੋਲਾ ਹੈ। ਚਾਹ ਪਾਣੀ ਦੇਤਾ ਤੀ ਉਹਨਾਂ ਨੂੰ?
ਚਾਹ ਪਾਣੀ ਪੀ ਕੇ ਗਿਆ ਕਰਤਾ ਸੀ ਹੌਲੀ ਹੌਲੀ ਉੱਠ ਕੇ, ਤੇ ਤੈਨੂੰ ਬਾਹਲਾ ਯਾਦ ਕਰਦਾ ਸੀ, ਕਹਿੰਦਾ ਕਦੇ ਆਏ ਹੀ ਨਹੀਂ ਮੇਰੇ ਕੋਲੇ।
ਅੱਛਾ, ਉਹ ਮੈਂ ਤਾਂ ਭੱਜਿਆ ਹੁੰਦਾ, ਕੰਮ ਛੱਡ ਕੇ ਆਇਆ ਉੱਧਰੋਂ।
ਹੋਰ
ਕਮਰ ਪਾਣੀ ਲਿਆ ਦੇ।
ਲਿਆਉਣੀ ਆ ਜੀ,
ਮਾਮਾ ਆ ਗਿਆ ਤੇਰਾ, ਮਨ ਕਰੇ ਛੋਟਾ ਆ ਜੇ ਦੋ ਦਿਨਾਂ ਨੂੰ।
ਅੱਛਾ, ਚੱਲ ਵਧੀਆ ਹੈ,
ਲਓ ਜੀ ਪਾਣੀ।
ਹੋਰ ਹਾਂ, ਨਾਲੇ ਮਿਲ ਜਾਂਦੇ ਨੇ, ਨਾਲੇ ਆਪਦਾ ਭਾਈ ਫਰਜ਼ ਲਾ ਜਾਂਦੇ ਨੇ ਉਹ।
ਵਧੀਆ ਵਿਚਾਰੇ ਆ ਜਾਂਦੇ ਨੇ, ਮਿਲ ਜਾਂਦੇ ਨੇ। ਹੈਂ,
ਆਏ ਦਿਲ ਕਿੰਨੇ ਸਾਲ ਦੀ ਹੋ ਗਈ ਮੈਂ, 50 ਸਾਲ ਹੋ ਗਏ। ਸੰਧਾਰਾ ਹਾਲੇ ਨਹੀਂ ਉਹਨਾਂ ਨੇ ਬੰਦ ਕਰਿਆ।
ਨਾ ਇੱਜ਼ਤ ਪੂਰੀ ਕਰਦੇ ਨੇ, ਇੱਜ਼ਤ ਪੂਰੀ ਕਰਦੇ ਨੇ, ਖਰੇ ਤਾਂ ਮੰਨਣ ਵਾਲੀ ਗੱਲ।
ਹੋਰ ਹੁਣ ਲੈ ਤੈਨੂੰ ਡੀਕ ਡੀਕ ਅੱਗੇ ਗਿਆ।
ਅੱਛਾ,
ਹੋਰ ਕਹਿੰਦਾ ਗੇੜੇ ਨਹੀਂ ਮਾਰਦੇ ਮੇਰੇ ਕੋਲ।
ਮੈਂ ਤਾਂ ਹਲੇ ਮੈਨੂੰ ਲੱਗਦਾ 10 ਮਿੰਟਾਂ ਦੀ ਫਰਕ ਰਹਿ ਗਿਆ ਹੋਣਾ ਕਿਤੇ।
ਹਾਂ ਬਸ ਇੱਥੇ ਹੀ ਗਿਆ ਉਹ।
ਹੈਂ, ਮੈਂ ਹਲੇ ਬਾਹਰ ਚ ਆਈ ਆ, ਮੈਨੂੰ ਲੱਗਦਾ ਉਹ ਦੂਜੇ ਬਾਹਰ ਲੰਘ ਗਏ।
ਹਾਂ ਇੱਥੇ ਹੀ ਗਿਆ। ਹਾਂ ਉਹ ਛੋਟੇ ਬਾਹਰ ਲੰਘ ਗਿਆ। ਨੀ ਚਾਹ ਲਿਆ ਲੈ ਇਹਨੂੰ ਮੁੰਡੇ ਨੂੰ,
ਲਿਆਉਣੀ ਆ ਬੇਬੇ।
ਬਹੁਤ ਟਾਈਮ ਲਾਤਾ। ਨਾਲੇ ਤੀਆਂ ਦਾ ਸੰਧਾਰਾ ਜਿਹੜਾ ਦੇ ਕੇ ਗਿਆ ਤੇਰਾ ਮਾਮਾ, ਉਹ ਦੇ ਦੀ ਪਾ ਕੇ ਪਲੇਟ 'ਚ
ਆ ਸਿਲੰਡਰ ਲਾ ਦੋ ਜੀ ਢੋਲੀ, ਚਾਹ
ਲਾ
ਲਾ ਦੇਣਾ,
ਬਣਾਉਂਗੀ।
ਦੇ, ਇਹਦਾ ਸਿਲੰਡਰ ਲਾ ਦੇ, ਇਹਦਾ ਤੇਰੇ ਨਾਲ ਹੀ ਬੈਠੀ ਤੀ।
ਲਾ ਦੇਣਾ।
ਹਾਂ
ਲੈ ਮੈਂ ਤਾਂ ਢੋਲੀ ਲਵਾਉਣੀ ਦੀ ਕੋਈ
ਹੋਰ ਤੈਨੂੰ ਇਹ ਢੀਕਦੀ ਤੀ ਇਹ।
ਨੂੰ ਐਂ ਵੀ ਨਹੀਂ ਦੇਖਣ ਦਿੱਤਾ ਹੈਗਾ ਵੀ ਸੰਧਾਰੇ 'ਚ ਕੀ ਕੁਛ ਲਿਆਂਦਾ ਕੀ ਨਾ ਲਿਆਂਦਾ। ਢੋਲੀ ਨਹੀਂ ਲਈ ਪਹਿਲਾਂ, ਲਾ ਦੇਣਾ ਢੋਲੀ।
ਦੇਖ ਲਈ, ਬਹੁਤ ਟਾਈਮ ਪਿਆ ਵਾ, ਚਾਹ ਵੀ ਕਰਨੀ ਆ। ਚਾਹ ਊਂ ਹੀ ਬਣ ਜੂਗੀ
ਇਹ ਤਾਂ ਮੁੱਕਦੇ ਨਹੀਂ ਹੈਗੇ ਘਰ ਦੇ ਕੰਮ ਸਾਰੇ ਦਿਨ।
ਗੱਲਾਂ ਨਾਲ ਹੀ। ਇੱਕ ਢੋਲੀ ਇੱਕ ਕਿਹਾ ਵਾ, ਪਹਾੜ ਤਾਂ ਨਹੀਂ ਕਿਹਾ ਚੱਕਣ ਨੂੰ।
ਹੁਣ ਤਾਂ ਮੈਂ ਖੇਤੋਂ ਆਇਆ ਤੇਰੇ ਸਾਹਮਣੇ, ਮੈਂ ਤਾਂ ਭੱਜਿਆ ਮਾਰ ਆਇਆ ਉਹਨਾਂ ਦਾ ਵੀ ਕਿਤੇ ਉਹ ਬੈਠੇ ਹੋਣਗੇ, ਚੱਲ ਗੱਲਾਂ ਕਰ ਲਾਂਗੇ ਚਾਰ।
ਆ ਮਾਮਾ ਹੀ ਆ, ਫੇਰ ਆ ਜਾਊਗਾ, ਜ਼ਰੂਰੀ ਤਾਂ ਨਹੀਂ ਹੁਣ ਫੇਰ ਤਿਉਹਾਰ ਆ ਜਾਣਗੇ, ਫੇਰ ਆ ਜਾਊਗਾ।
ਉਹ ਰੋਜ਼ ਰੋਜ਼ ਕਿੱਥੇ ਆ ਜਾਂਦਾ ਅਗਲਾ ਵੀ ਜੀਰੀ ਦਾ ਟਾਈਮ ਹੈ ਹੁਣ, ਕੱਦੂ ਕੱਦੂ ਕਰਦਾ ਅਗਲਾ ਘਰੇ। ਕਹਿੰਦਾ ਕਹਿਤਾ, ਕਹਿੰਦੀ ਫੇਰ ਆ ਜਾਊਗਾ। ਰੋਜ਼ ਰੋਜ਼ ਕਿੱਥੇ ਨਿਕਲਿਆ ਜਾਂਦਾ ਅਗਲੇ ਤੋਂ ਘਰੋਂ ਬਾਹਰ।
ਨੇੜੇ ਤਾਂ ਹੈਗਾ ਨਾ ਤੇਰੇ ਨਾਨਕੇ।
ਨੇੜੇ ਨੇੜੇ ਦਾ ਮਾਰਾ ਤਾਂ ਹੀ ਤਾਂ ਅਗਲਾ ਘੱਟ ਆਉਂਦਾ ਤਾਂ ਹੁਣ 2 ਸਾਲ ਬਾਅਦ ਮਸਾਂ ਆਈ ਸੀ। ਲੈ ਫੜ ਕਰ ਲੈ ਚਾਹ, ਲਾ ਦਾ ਸਿਲੰਡਰ ਤੇਰਾ। ਘੰਟੇ 'ਚ ਸਿਲੰਡਰ ਲੱਗਿਆ।
ਲੈ ਫੜ ਤੇਰੇ ਮਾਮੇ ਦੇ ਬਿਸਕੁਟ, ਭੋਲਾ ਮਾਮਾ ਸੰਧਾਰਾ ਦੇ ਕੇ ਗਿਆ ਤੇਰੀ ਮਾਂ ਨੂੰ।
ਉਹ ਐਂ ਕਾਹਨੂੰ ਬੋਲਦੀ ਹੁੰਨੀ ਆ ਤੂੰ?
ਇਹਨੂੰ ਹਟਾਵੇਂਗਾ ਕਿ ਨਾ ਬਾਈ ਤੂੰ?
ਬਹਿ ਜਾ ਬੇਬੇ, ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ।
ਨਾ ਤੈਂ ਕਿਉਂ ਨਹੀਂ ਕਿਹਾ ਜਦੋਂ ਉਹਨੇ ਕਿਹਾ ਤੇਰਾ ਮਾਮਾ?
ਆਹ ਹੁਣ ਕਹਿ ਤਾਂ ਦਿੱਤਾ ਇਹਨੂੰ ਮਹਾ, ਹੁਣ ਉਹਨੇ ਚਾਹ ਨੂੰ ਮੈਨੂੰ ਘੰਟਾ ਹੋ ਗਿਆ। ਪਹਿਲਾਂ ਆਹ ਬਿਸਕੁਟਾਂ ਦੀ ਹੋ ਗਈ, ਸੰਧਾਰੇ ਦੀ ਹੋ ਗਈ, ਉਦੋਂ ਬਾਅਦ ਤੂੰ ਬੋਲਣ ਲੱਗ ਗਈ। ਹੁਣ ਮੈਂ ਉਹਨੂੰ ਕਹਾਂ ਕਿ ਤੈਨੂੰ ਕਹਾਂ?
ਮੇਰੇ ਤਾਂ ਮੇਰੀ ਗੱਲ ਸੁਣ, ਮੈਨੂੰ 50 ਸਾਲ ਹੋ ਗਏ ਵਿਆਹੀ ਨੂੰ, ਉਹਦੇ ਨਹੀਂ ਤੇਰਾ ਮਾਮਾ ਕਦੇ ਛੋਟਾ ਆ ਜਾਂਦਾ ਕਦੇ ਵੱਡਾ ਆ ਜਾਂਦਾ।
ਹੂੰ ਹੂੰ
ਮੇਰੇ ਤੋਂ ਸੱਚੀ ਗੱਲ ਕਹਾਊਗੀ ਫਿਰ ਇਹ।
ਮੈਨੂੰ ਪਤਾ ਹੈ,
ਹੁਣ ਸੜੇ ਜੇ ਕਹਿੰਦੀ ਹੈ ਬਿਸਕੁਟ
ਉਹ ਤਾਂ ਗੱਲ ਮੈਂ ਮੰਨਦਾ ਬੇਬੇ ਤੇਰੀ।
ਸੰਧਾਰਾ ਦੇ ਤਾਂ ਆਵੇ। ਮੈਂ ਕਹਾਂ ਗੱਲ ਫੇਰ ਮੂੰਹ ਚ ਆਈ ਨਹੀਂ ਮੇਰੇ ਤੋਂ ਰਹਿੰਦੀ।
ਚੱਲ
ਸੰਧਾਰਾ ਤੇ ਤਾਂ ਆਵੇ, ਇਹਨੂੰ ਤਾਂ ਚੰਗੇ ਬਿਸਕੁਟਾਂ ਦਾ ਪਤਾ ਲੱਗੇ ਵੀ ਮਹਾ ਆ ਗਏ। ਜੇ ਇਹਨੇ ਕੋਈ ਕਾੜ ਕਰਤੂਤ ਲਾਈ ਹੋਵੇ, ਭੱਜ ਕੇ ਵਿਆਹ ਕਰਾ ਲਿਆ ਮੇਰੇ ਮੁੰਡੇ ਨਾਲ, ਉਹਦੇ ਕਲੇਸ਼ ਹੋ ਜਾਊਗਾ। ਤੂੰ ਇਹਨੂੰ ਹਟਾ ਲੈ।
ਚੱਲ ਕੋਈ ਨਾ ਬੇਬੇ, ਮੈਂ ਸਮਝਾ ਦੂੰਗਾ ਉਹਨੂੰ, ਤੂੰ ਚਿੰਤਾ ਨਾ ਕਰ।
ਬੇਬੇ ਚੁੱਪ ਕਰ ਜਾ ਹੈਗੀ, ਤੇਰੇ ਪੁੱਤ ਦੀ ਰਜ਼ਾ ਨਾਲ ਆਈ ਆ ਮੈਂ, ਐਵੇਂ ਨਹੀਂ ਆ ਗਈ ਹੈਗੀ, ਐਵੇਂ ਵਧੀ ਜਾਨੀ ਆ ਗਾਂ ਗਾਂ।
ਲੈ ਪੁੱਤ, ਪੁੱਤ ਦੀ ਰਜਾ ਨਾਲ ਆ ਗਈ, ਫਿਰ ਤੂੰ ਆ ਤੇਰਾ ਮਾਮਾ ਕਿਉਂ ਕਿਹਾ?
ਉਹ ਚੱਲ
ਇੱਕ ਹੱਥ ਨਾਲ ਨੀ ਤਾੜੀ ਵੱਜਦੀ ਹੈਗੀ, ਦੋ ਹੱਥਾਂ ਨਾਲ ਵੱਜਦੀ ਆ।
ਤੂੰ ਆਏ ਕਹਿ ਵੀ ਮਾਮਾ ਜੀ ਆਇਆ ਸੀ।
ਆਹ ਫੜੋ, ਚੱਕ ਲੋ ਚਾਹ ਜੀ।
ਉਹ ਚੱਲ ਕੋਈ ਨਾ, ਹਰਖ ਦੀ ਗੱਲ ਹੁੰਨੀ ਐ, ਸਾਰਾ ਦਿਨ ਸੂਈ ਖੜੀ ਰੱਖਦੀ ਹੈਗੀ।
ਹਾਂ,
ਚੱਲ ਕੋਈ ਨਾ ਬੇਬੇ, ਤੂੰ ਵੀ ਨਾ ਬੋਲਿਆ ਕਰ।
ਉਹ ਮੇਰੀ
ਮੈਂ ਉਹਨੂੰ ਕਹਿਤਾ, ਹੁਣ ਉਹ ਆਕੜ ਗਈ। ਆ ਚਾਹ ਪੀ ਲੈ।
ਆਕੜੀ ਜਾਵੇ, ਤੂੰ ਤਾਂ ਪੂਛ ਪੂਛ ਉਹਦੇ ਹੇਠਾਂ ਲੱਗ ਜਾ ਉਹਦੇ।
ਉਹ ਫਿਰ ਹੁਣ ਕੀ ਕਰੀਏ, ਹੁਣ ਲਿਆਂਦੀ, ਫਿਰ ਕੀ ਕਰੀਏ ਹੁਣ ਭਖ।
ਪਖਾ ਕਿਵੇਂ ਨਾ, ਹੁਣ ਤੇਰੇ ਸਾਹਮਣੇ ਕਹਿਤਾ ਤੇਰਾ ਮਾਮਾ, ਮੈਨੂੰ ਗੁੱਸਾ ਨਾ ਆਵੇ। 50 ਸਾਲ ਹੋ ਗਏ ਪੁੱਤ ਮੇਰੇ ਸੰਧਾਰੇ ਆਉਂਦਿਆਂ ਨੂੰ, ਤੂੰ ਵੀ ਐਡਾ ਬੜਾ ਹੋ ਗਿਆ, ਵਿਆਹ ਕਰਾ ਲਿਆ, ਕਿਸੇ ਨੂੰ ਰਾਏ ਨਹੀਂ ਲੈਤੀ। ਅੱਧੇ ਹਰਖੇ ਤੋਂ ਆਏ ਬੈਠੇ ਨੇ, ਭਜਾ ਕੇ ਲਿਆਇਆ ਤੂੰ ਇਹਨੂੰ, ਕੋਈ ਰਾਏ ਨਾਲ ਲੈ ਆਉਂਦਾ। ਫਿਰ ਇਹਦੇ ਭੈਣ ਭਾਈ, ਇਹਦੀ ਮਾਂ, ਇਹਦਾ ਬਾਪ ਕਿ ਮਰ ਗਏ, ਸਾਰੇ ਆਉਂਦੇ।
ਇਹ ਤਾਂ ਗੱਲ ਤੇਰੀ
ਇਹ ਬੋਲਣ ਲੱਗੀ ਤਾਂ ਇਹ ਦੇਖਦੀ ਨਹੀਂ ਵੀ ਪਿੱਛਾ ਮੈਂ ਕਿਵੇਂ ਆਈ ਆਂਗੀ। ਅਜੇ ਤੇਰਾ ਮਾਮਾ ਕਹਿੰਦੀ ਆ ਉਹ, ਸ਼ਰਮ ਤਾਂ ਨਹੀਂ ਆਉਂਦੀ ਇਹਨੂੰ? ਇਹਨੂੰ ਹਟਾ ਲਾ, ਇੰਨੀ ਕੁ ਗੱਲ ਤੋਂ ਵਾਧਾ ਵੱਧ ਜੂਗਾ।
ਠੀਕ ਹੈ ਬੇਬੇ, ਚਲ ਮੈਂ ਕਹਿ ਦੂੰਗਾ,
ਮੈਂ ਤਾਂ ਕੱਢ ਕੇ ਨੂਣ ਦੀ ਡਲੀ ਵਾਂਗੂ ਪਰਾਂ ਮਾਰੂ ਤੁਹਾਨੂੰ।
ਚੱਲ ਮੈਂ ਕਹਿ ਦੂੰਗਾ ਬੇਬੇ।
ਹਾਂ ਵੀ ਬੀਬੀ, ਮੈਂ ਤਾਂ ਕਰੀ ਫਿਰਦਾ ਪਸੰਦ।
ਫਿਰ ਐਂ ਕਿਹੜਾ ਪਤਾ ਦੀ ਬੇਬੇ।
ਫਿਰ ਮੈਂ ਭੇਲੀਆਂ ਲੈ ਕੇ ਜਾਂਦੀ, ਨਾਨਕ ਛੱਕ ਬੰਨ ਕੇ ਜਾਂਦੇ। ਮੇਰੇ ਤਾਂ ਜਿਹੜੇ ਚੌ ਪੂਰੇ ਤੇ ਸਾਰੇ ਮੇਰੇ ਤਾਂ ਠੱਪ ਕਰਤੇ ਤੁਸੀਂ ਨੇ। ਹਲੇ ਇਹ ਮੇਰੇ ਮੂਹਰੇ ਬੋਲਦੀ ਐ, ਕਿਉਂ ਬੋਲਦੀ ਐ ਬਾਈ?
ਚੱਲ ਕੋਈ ਨਾ ਬੇਬੇ,
ਆਹੋ ਸਮਝਾ ਲੈ ਬਈ, ਮੈਂ ਤੁਹਾਡੀ ਚਾਹ ਨਾ ਪੀਵਾਂ, ਨਾ ਮੈਨੂੰ ਲੋੜ ਆ।
ਠੀਕ ਹੈ ਬੇਬੇ, ਚੱਲ ਕੋਈ ਨਾ, ਮੈਂ ਸਮਝਾ ਦੂੰਗਾ।
ਆਹੋ ਪੀ ਲਾ ਤੂੰ।
ਦੱਸ, ਜੇ ਇਹਨਾਂ ਦੀ ਮੰਨ ਲੈਂਦਾ ਘਰਦਿਆਂ ਦੀ ਗੱਲ ਤਾਂ ਚੰਗਾ ਰਹਿੰਦਾ, ਨਾਲੇ ਸ਼ਰੀਕੇ 'ਚ ਨੱਕ ਰਹਿ ਜਾਂਦਾ, ਨਾਲੇ ਮਾਂ ਦੀਆਂ ਨਾ ਗਾਲਾਂ ਸੁਣਨੀਆਂ ਪੈਂਦੀਆਂ, ਲੋਕਾਂ ਦੀਆਂ ਨਾ ਝੱਲਣੀਆਂ ਪੈਂਦੀਆਂ। ਚੱਲ ਕੋਈ ਨਹੀਂ ਮਨਾ, ਗਲਤੀ ਹੋ ਤਾਂ ਗਈ, ਹੁਣ ਇਹਨੂੰ ਸੁਧਾਰਨਾ ਤਾਂ ਆਪਦੇ ਆਪ ਨੇ ਹੈ, ਕਿਹੜਾ ਕਿਸ ਨੇ ਕਹਿਣਾ ਆ ਕੇ।
ਆ ਬੋਤਲਾਂ ਖਾਲੀ ਪਈਆਂ ਨੇ, ਇਹ ਭਰੀਆਂ ਨਹੀਂ ਤਾਂ
ਭਰ ਕੇ ਰੱਖ ਲਓ। ਮੈਂ ਇਕੱਲੀ ਹੁਣ ਪੀਨੀ ਆ, ਸਾਰੇ ਪੀਂਦੇ ਹੋ।
ਫਿਰ ਸਾਰੀ ਭਰਨ ਲੱਗ ਜਾਂਦੇ ਆ, ਫਿਰ ਕੱਲੀ ਕੱਲੀ ਬੋਤਲ ਭਰ ਲਿਆ ਕਰਾਂਗੇ। ਇੱਕ ਮੇਰੀ ਗੱਲ ਸੁਣ ਲੈ ਧਿਆਨ ਨਾਲ, ਤੇਰਾ ਮਾਮਾ ਮੇਰੇ ਪੁੱਤ ਨੂੰ ਕਿਵੇਂ ਕਿਹਾ?
ਨਿਕਲ ਕੇ ਆ ਗਈ ਸੰਧਾਰੇ ਭਾਲਦੀ ਆ, ਤਾਂ ਹੀ ਤਾਂ ਆਉਂਦਾ ਨਹੀਂ ਕੋਈ ਤੇਰਾ, ਨਾ ਭਾਈ ਆਵੇ ਨਾ ਕੋਈ ਤੇਰਾ ਬਾਪ ਆਵੇ। ਮੈਂ ਤਾਂ ਦੇਖੇ ਵੀ ਨਹੀਂ ਕਹੇ ਜੇ ਨੇ ਉਹ ਆਉਣ ਤਾਂ ਨਹੀਂ। ਜੇ ਤੂੰ ਉਹਨਾਂ ਦੀ ਪੱਗ ਰੱਖ ਕੇ ਆਉਂਦੀ, ਇੱਜ਼ਤ ਰੱਖ ਕੇ ਆਉਂਦੀ, ਤਾਂ ਮੈਨੂੰ ਵੀ ਸਰੀਕੇ 'ਚ ਬੋਲਣਾ ਬੰਦ ਕਰ ਰੱਖਿਆ। ਸਾਰੀਆਂ ਮੇਰੇ ਨੱਕ ਤੇ ਮਾਰਦੀਆਂ ਨੇ ਗੱਲਾਂ। ਕੱਲਾ ਤੇਰਾ ਪੁੱਤ ਸੀ ਹੈ, ਕਿਵੇਂ ਤੈਂ ਵਿਆਹ ਕਰ ਲਿਆ ਉਹਦਾ। ਤੂੰ ਬੋਲਣ ਜੋਗਰੀ ਹੈਗੀ ਆ? ਅੱਜ ਤੋਂ ਬਾਅਦ ਸੁਣ ਲਈ, ਮੇਰੇ ਮੁੰਡੇ ਨੂੰ ਐ ਕਹਿੰਦੀ, ਤੇਰੇ ਨਾਂ ਲਾਵਾਂ ਜਬਾੜਿਆਂ ਦੇ ਚੰਬਲੀ ਹੋਈ ਜਾਦੇ, ਨਿਕਲੀਆਂ ਉਧਲੀਆਂ ਜਾਦੇ ਬੋਲਦੀਆਂ ਨੇ ਸਗਾ।
ਤਾਂ ਹੀ ਤਾਂ ਮੈਂ ਇਹਦੀਆਂ ਗੱਲਾਂ ਸੁਣਦੀ ਆ। ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਤਾਂ ਹੀ ਤਾਂ ਗੱਲਾਂ ਗੱਲਾਂ ਮੈਂ ਉਹਨੂੰ ਕਹਿ ਵੀ ਨਹੀਂ ਸਕਦੀ ਕੁਛ। ਜੇ ਮੈਂ ਕਹਿਣੀ ਆ ਤਾਂ ਉਲਟੇ ਦੀ ਚਾਰ ਸੁਣਾਉਂਦੀ ਆ ਮੈਨੂੰ ਅੱਗੋਂ। ਹੁਣ ਮੈਂ ਭੱਜ ਕੇ ਵਿਆਹ ਕਰਾਇਆ, ਨਹੀਂ ਤੇ ਮੇਰਾ ਹੀ ਭਾਈ ਆਉਂਦਾ, ਮੇਰਾ ਹੀ ਬਾਪ ਆਉਂਦਾ, ਨਹੀਂ ਤੇ ਸੰਧਾਰੇ ਲੈ ਕੇ ਆਉਂਦੇ। ਹੁਣ ਮੈਂ ਜੇ ਉਹਨੂੰ ਕਹਿਣੀ ਆ ਤੇ ਉਹ ਉਲਟੀ ਮੇਰੇ ਤੇ ਪੈਂਦੀ ਆ ਗੱਲ। ਹੁਣ ਮੈਂ ਕਿੱਧਰ ਜਾਵਾਂ ਤੇ ਕਿੱਧਰ ਨਾ ਜਾਵਾਂ। ਮੈਂ ਹੁਣ ਜੇ ਉਹਦੇ ਪੁੱਤ ਨੂੰ ਕਹਿਣੀ ਆ, ਉਹ ਨਹੀਂ ਮੇਰੀ ਸੁਣਦਾ ਹੈਗਾ, ਉਹ ਵੀ ਹੁਣ ਮਾਂ ਦੇ ਮਗਰ ਲੱਗ ਰਿਹਾ। ਹੁਣ ਮੈਂ ਕਿੱਧਰ ਜਾਵਾਂ? ਗਲਤੀ ਤਾਂ ਕਰ ਬੈਠੀ, ਭੱਜ ਕੇ ਵਿਆਹ ਕਰਾ ਲਿਆ। ਚੱਲ ਕੋਈ ਨਾ, ਹੁਣ ਜਿਵੇਂ ਟਾਈਮ ਲੰਘਦਾ।
ਕੱਖ ਜੇ ਪਾ ਦਾਂ ਮੈਂ ਸਾਨੂੰ।
ਮੇਰੀ ਗੱਲ ਸੁਣਦੇ ਹੋ ਜੀ?
ਹਾਂ।
ਆ ਹੁਣ ਫੇਰ ਮੰਮੀ ਮੈਨੂੰ ਬੋਲ ਕੇ ਗਈ ਆ ਬਾਤਾ ਭੱਜ ਕੇ ਵਿਆਹ ਕਰਾਇਆ, ਐ ਕਰਾਇਆ, ਗੱਲਾਂ ਗੱਲਾਂ ਤਾਂ ਮਿਹਣੇ ਮਾਰਦੀ ਆ ਕਿ ਮੈਂ ਕੱਲੀ ਭੱਜ ਕੇ ਆਈ ਸੀ, ਭਜਾ ਕੇ ਤਾਂ ਤੂੰ ਹੀ ਲਿਆਇਆ ਸੀ।
ਹੁਣ ਕੀ ਹੋ ਗਿਆ ਤੁਹਾਨੂੰ? ਉਹ ਤੁਸੀਂ ਟਿਕ ਜਿਆ ਕਰੋ, ਰਹਿਣ ਦਿਆ ਕਰੋ ਕਲੇਸ਼ ਕਰਨ ਨੂੰ, ਕਿਉਂ ਲੋਕਾਂ 'ਚ ਜਲੂਸ ਕੱਢਦੇ ਹੋਗੇ?
ਆਦੀ ਮਾਂ ਦੀ ਸੁਣਦਾ, ਮੇਰੇ ਤੇ ਸੁਣਦਾ ਨਹੀਂ ਹੈਗਾ, ਗੱਲ ਗੱਲ ਤੇ ਤਾਣੇ ਮਾਰਦੀ ਆ। ਹੁਣ ਮੈਂ ਕੱਲੀ ਉਹ ਤਾਂ ਨਹੀਂ ਆਈ ਹੈਗੀ, ਤੇਰੀ ਰਜਾ ਨਾਲ ਹੀ ਆਈ ਆ।
ਹੁਣ ਹੁਣ ਹੈ ਕਿੱਥੇ ਉਹ?
ਇੱਥੇ ਕਿਤੇ ਹੋਣੀ ਆ, ਆਪਦੀ ਮਾਂ ਨੂੰ ਲੈ ਸਮਝਾ।
ਚੱਲ ਕੋਈ ਨਾ, ਉਹਨੂੰ ਮੈਂ ਕਹਿ ਦੂੰਗਾ ਜਦੋਂ ਆ ਗਈ। ਇਹਨਾਂ ਦਾ ਕੰਜਰ ਕਿੱਤਾ ਲੋਟ ਜੀ ਨਹੀਂ ਲੋਟ ਆਉਂਦਾ, ਮੈਨੂੰ ਕੀ ਸਮਝ ਨਹੀਂ ਆਉਂਦੀ ਬੰਦਾ ਕਰੇ ਕੀ ਕਰੇ। ਘਰ ਦੇ ਕੰਮ ਕਰਾਂ, ਖੇਤ ਜਾਵਾਂ ਕਿ ਇਹਨਾਂ ਦਾ ਕਲੇਸ਼ ਸੁਣਾ ਮੈਂ? ਇਹਨਾਂ ਦਾ ਰੋਜ਼ ਦਾ ਕੰਜਰ ਕਿੱਤਾ ਹੋ ਰਿਹਾ ਹੈਗਾ। ਦੱਸ ਕੀ ਕਰੇ ਇਹਨਾਂ ਨੂੰ। ਇਹ ਸੱਚੀ ਤਾਂ ਬੇਬੇ ਵੀ ਹੈ, ਗੱਲ ਉਹਦੀ ਵੀ ਸਹੀ ਹੈ। 50-60 ਸਾਲ ਦੀ ਹੋ ਗਈ ਤੇ ਸੰਧਾਰੇ ਹੁਣ ਤੱਕ ਆਈ ਜਾਂਦੇ ਉਹਦੇ, ਪਰ ਉਹ ਵੀ ਮਜਬੂਰ ਹੈ, ਉਹ ਵੀ ਕੀ ਕਰੇ ਹਨਾ। ਹੁਣ ਨਾ ਤਾਂ ਉਹਨੂੰ ਕੁਛ ਕਹਿ ਸਕਦਾ, ਨਾ ਉਹਨੂੰ ਕਹਿ ਸਕਦਾ। ਉਹ ਮੇਰੀ ਮਾਂ ਹੈ, ਉਹ ਘਰ ਵਾਲੀ। ਅਗਲਾ ਰੋਜ਼ ਕੁੱਟਦਾ ਮਾਰਦਾ, ਲੋਕਾਂ 'ਚ ਜਲੂਸ ਨਿਕਲਦਾ, ਅਗਲਾ ਕਹਿੰਦਾ ਹੈਗਾ, ਉਹ ਤਾਂ ਚੌੜਾ ਹੋ ਕੇ ਵਿਆਹ ਕਰਾ ਲਿਆ। ਚੱਲ ਕੋਈ ਨਹੀਂ, ਹੱਥ ਨੇ ਬੇਬੇ ਨੂੰ ਸਮਝਾ ਦੂੰਗਾ। ਬੇਬੇ।
ਹਾਂ।
ਹੁਣ ਤਾਂ ਉਹਨੂੰ ਫੇਰ ਮਿਹਣਾ ਮਾਰਤਾ।
ਕਾਹਦਾ?
ਸੰਧਾਰੇ ਦਾ ਇਹਦੀ ਆ।
ਸੰਧਾਰਾ ਨਹੀਂ, ਮੈਂ ਤਾਂ ਸੱਚੀ ਗੱਲ ਕਹੀ ਜਾਊ, ਮੈਂ ਤਾਂ ਕਹੂੰਗੀ ਵੀ ਨਿਕਲ ਕੇ ਆਈ ਹੈ।
ਹਾਂ।
ਤੂੰ ਉਹਦੀ ਹਮਦਰਦੀ ਜੀ ਨਾ ਕਰ, ਕਿਤੇ ਮੂੰਹ ਦਿਖਾਉਣ ਜੋਗਰਾ ਹੈਗਾ ਹੈ?
ਉਹ ਬੇਬੇ, ਮੈਂ ਤੈਨੂੰ ਕਿੰਨੀ ਵਾਰ ਸਮਝਾਤਾ ਵੀ ਹੁਣ ਜਿਹੜੀ ਗੱਲ ਹੋ ਗਈ ਹਵਾ ਗਈ, ਹੁਣ ਕਾਹਨੂੰ ਉਹ ਗੱਲ ਨੂੰ ਘੜੀਸੇ ਪਾ ਰੱਖੀ ਐ।
ਫਿਰ ਇਹਨੇ ਕਿਉਂ ਕਿਹਾ? ਤੂੰ ਉਹਦੀ ਮੋੜ ਕੇ ਨੱਕ ਤੇ ਮਾਰਦਾ ਵੀ ਮਾਮਾ ਐਂ ਕਹਿ ਮਾਮਾ।
ਤੇਰਾ ਮਾਮਾ।
ਉਹ ਤਾਂ ਮੈਂ ਸਮਝ ਗਿਆ ਗੱਲ ਤੇਰੀ, ਮੈਂ ਉਹਨੂੰ ਵੀ ਸਮਝਾਤਾ, ਤੈਨੂੰ ਅੱਗੇ ਤੋਂ ਇਹ ਬੋਲਦੀ ਨਹੀਂ ਹੈਗੀ।
ਬੋਲਦੀ ਨਹੀਂ? ਫਿਰ ਮੈਂ ਕਹਿੰਦੀ ਵੀ ਨਹੀਂ ਉਹ।
ਹਾਂ, ਮੈਂ ਰਾਤ ਉਹਨੂੰ ਸਮਝਾਤਾ ਰਾਤ, ਠੀਕ ਹੈ।
ਹਾਂ ਹਾਂ,
ਤੇਰੀ ਗੱਲ ਗਈ ਕਹੀ ਤੋਂ ਬਾਅਦ ਉਹਨੂੰ ਮੈਂ ਸਮਝਾਤਾ ਤੀ।
ਠੀਕ ਹੈ।
ਤੈਨੂੰ ਉਹ ਪੰਜ ਨਾ ਤਿੰਨ ਕਹੇ।
ਇੱਕ ਮੇਰੀ ਗੱਲ ਸੁਣ ਲੈ, ਸਾਰੀ ਉਮਰ ਇਹ ਮੇਰੇ ਕਦਮਾਂ 'ਚ ਹੀ ਰਹੂਗੀ
ਹਾਂ ਹਾਂ, ਉਹ ਕੋਈ ਗੱਲ ਨਹੀਂ, ਤੇਰੀ ਸੇਵਾ ਕਰੂਗੀ, ਸਭ ਕੁਝ ਕਰੂਗੀ।
ਨਾ। ਸੇਵਾ ਤਾਂ ਕਰੂਗੀ।
ਹਾਂ,
ਦੇਖ, ਤੂੰ ਨਾ ਤਾਂ ਇਹਨੂੰ ਮੇਰੇ ਪੇਕੇ ਲਿਜਾਣ ਜੋਗਰਾ, ਨਾ ਤੇਰੀ ਭੈਣ ਕੋਲੇ ਲਿਜਾਣ ਜੋਗਰਾ। ਜੇ ਹੁਣ ਮੈਂ ਤੁਹਾਨੂੰ ਕਿਵੇਂ ਤੋਰਾਂ ਦੋਵਾਂ ਨੂੰ ਸੰਧਾਰਾ ਦੇਣ?
ਫਿਰ ਫਿਰ ਉਹੀ ਗੱਲ ਹੈ ਬੇਬੇ, ਮੈਂ ਸਾਰੇ ਪਾਸਿਓਂ ਮੈਂ ਟੁੱਟਿਆ ਪਿਆ ਸਾਰੇ ਪਾਸਿਓਂ, ਮੈਂ ਵੀ ਕੀ ਕਰਾਂ ਹੁਣ।
ਉਹਦਾ ਡੀਕਦੀ ਐ ਭੈਣ ਤਾਂ। ਫੇਰ ਤੂੰ ਇਹਦੀ ਹਮਦਰਦੀ ਜੀ ਘੱਟ ਕਰਿਆ ਕਰ, ਚੰਗਾ?
ਹੂੰ। ਉਹ ਤਾਂ ਸਮਝ ਗਿਆ ਗੱਲ ਤੇਰੀ ਬੇਬੇ।
ਹਾਂ, ਨਾਲੇ ਹੁਣ ਮੇਰੀ ਗੱਲ ਸੁਣ, ਮੈਂ ਜਾਣਾ ਕੁੜੀ ਦਾ ਸੰਧਾਰਾ ਦੇਣ।
ਹਾਂ। ਅੱਛਾ।
ਹੁਣ ਤੁਹਾਨੂੰ ਤਾਂ ਉਹਨੂੰ ਨਿਕਲੀ ਹੋਈ ਨੂੰ ਤਾਂ ਮੈਂ ਕੀ ਭੇਜਾਂ ਉੱਥੇ, ਕੁੜੀ ਦੇ ਸਰੀਕੇ 'ਚ ਕੀ ਕਹਿਣਗੇ?
ਹਾਂ, ਉਹ ਤਾਂ ਠੀਕ ਹੈ।
ਸਾਰੇ ਪਾਸੋਂ ਪੁੱਤ ਮੇਰੇ ਕਨੀ ਮੂੰਹ ਕਰ ਲਾ, ਸਾਰੇ ਪਾਸੋਂ ਕਮਜ਼ੋਰਾ ਕਰਤਾ ਤੂੰ ਇਹਨੇ।
ਹੂੰ। ਇਹ ਤਾਂ ਹੈ ਹੀ ਬੇਬੇ, ਇਹਨੇ ਤੋੜਤਾ ਮੈਨੂੰ ਸਾਰੇ ਪਾਸੇ।
ਫਿਰ ਸਾਰੇ ਪਾਸੋਂ ਕਿੱਥੇ ਬੋਲਣ ਜੋਗਰਾ ਤੂੰ ਹੈਗਾ?
ਨਾ।
ਉਰੇ ਤੇਰੇ ਤਾਏ ਚਾਚਿਆਂ ਦੇ ਮੁੰਡੇ ਢੋਲ ਢਮੱਕਿਆਂ ਨਾਲ ਵਿਆਹੇ ਨੇ, ਮੇਰਾ ਢਿੱਡ ਮੱਚ ਗਿਆ ਆਹ ਜਿਹੜੀ ਮੈਂ ਇਹਨੂੰ ਗਲ ਪੇਟ ਲਾਈ ਬੈਠੀ ਆ। ਹਲੇ ਤੇਰਾ ਮਾਮਾ, ਇਹ ਗੱਲ ਤੇਰੇ ਮਾਮੇ ਤੋਂ ਬਹੁਤ ਵਿਗੜੂਗੀ।
ਚੱਲ ਕੋਈ ਨਾ ਬੇਬੇ, ਹੁਣ ਤੁਸੀਂ ਐਂ ਕਰੋ ਫਿਰ, ਤੁਸੀਂ ਵਗ ਜਿਓ ਫਿਰ।
ਹੂੰ। ਇਹਨੂੰ ਨਹੀਂ ਮੈਂ ਲੈ ਕੇ ਜਾਂਦੀ, ਮੈਂ ਤਾਂ ਕੱਲੀ ਹੋ ਜਾਊਂਗੀ।
ਹੈਂ, ਕੱਲੀ ਜਾਏਂਗੀ?
ਆਹੋ, ਸੂਟ ਮੈਂ ਲਿਆ ਰੱਖਿਆ, ਕੁਛ ਬਿਸਕੁਟ ਮੈਂ ਜਾਂਦੀ ਜਾਂਦੀ ਲੈ ਜਾਊਂ, ਕੁਛ ਇਹਨਾਂ ਚੋਂ ਲੈ ਜਾਊਂ, ਦੋ ਮਠਿਆਈ ਦੇ ਡੱਬੇ ਲੈ ਜਾਊਂ।
ਚੱਲ ਦੇਖ ਲੈ ਫਿਰ,
ਚੱਲ ਉਹਨੂੰ 1100 ਰੁਪਈਆ ਦੇ ਆਉਂਗੀ।
ਚੱਲ ਦੇਖ ਲੈ ਫਿਰ, ਐਂ ਕਰ ਲਈ, ਵਗ ਜੀ।
ਹੋਰ ਤੁਸੀਂ ਤਾਂ ਜਾਣ ਜੋਗਰੇ ਹੈ ਹੀ ਨਹੀਂ।
ਅਸੀਂ ਤਾਂ ਫਿਰ ਸਾਰੇ ਰਿਸ਼ਤੇਦਾਰਾਂ 'ਚ ਟੁੱਟੇ ਪਏ ਹਾਂ, ਹੁਣ ਤੈਨੂੰ ਪਤਾ ਹੀ ਹੈ ਬੇਬੇ।
ਹਾਂ, ਤੂੰ ਤਾਂ ਇਸੇ ਜੋਗਰਾ ਰਹਿ ਗਿਆ, ਉਹ ਤੇਰੇ ਜੋਗਰੀ ਰਹਿ ਗਈ। ਅਰ ਘਰੇ ਆ, ਮੇਰੀ ਗੱਲ ਸੁਣ ਲਾ, ਸਾਰਾ ਮੈਨੂੰ ਕੰਮ ਕਰਿਆ ਕਰਾਇਆ ਮਿਲੇ।
ਹਾਂ। ਮਾਂ ਤੂੰ ਬੇਫਿਕਰ ਰਹਿ ਤੂੰ।
ਜੇ ਮੈਂ ਇੱਧਰ ਮਾੜਾ ਜਿਹਾ ਵਗ ਜਾਊ ਤੇਰੀ ਚਾਚੀ ਤਾਈ ਲਵੇ, ਭਾਂਡਿਆਂ ਦਾ ਨਾ ਇੱਥੇ ਢੇਰ ਲੱਗਿਆ ਪਿਆ ਹੁੰਦਾ, ਕਿ ਮੇਰੇ ਕੋਲ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਬੁੜੀਆਂ।
ਕੋਈ ਨਾ, ਹੁਣ ਤੂੰ ਤੈਨੂੰ ਕਿਸੇ ਗੱਲ ਦਾ ਕੋਈ, ਦੇਖ ਮੇਰੀ ਗੱਲ, ਕੋਈ ਸ਼ਿਕਾਇਤ ਨਹੀਂ ਆਉਂਦੀ ਹੈਗੀ ਤੈਨੂੰ, ਠੀਕ ਹੈ।
ਦੇਖ, ਮੇਰਾ ਸੰਧਾਰਾ ਆਇਆ ਸੀ, ਮੈਂ ਸਾਰੀਆਂ ਦੇ ਵੰਡ ਕੇ ਆਈ ਹਾਂ।
ਹਾਂ। ਹਾਂ।
ਸਾਰੀਆਂ ਨੇ ਮੈਨੂੰ ਕਿਹਾ, ਕੁੜੇ ਤੂੰ ਬੁੜੀ ਹੋ ਰਹੀ ਆ, 50 ਸਾਲ ਹੋ ਗਏ ਹੈ, ਵੀ ਤੇਰਾ ਹੁਣ ਤੋਂ ਹੀ ਸੰਧਾਰਾ ਆਈ ਜਾਂਦਾ।
ਹੂੰ।
ਉਹ ਆ ਪਤਾ ਹੱਡ ਤੇ ਮਾਰਦੀਆਂ ਨੇ ਵੀ ਤੇਰੀ ਨੂੰਹ ਦਾ ਨਹੀਂ ਆਇਆ, ਤੂੰ ਆਪਦਾ ਹੀ ਵੰਡਦੀ ਵੰਡਦੀ ਫਿਰਦੀ ਆਂ।
ਹਾਂ। ਹੂੰ। ਚੱਲ ਕੋਈ ਨਾ, ਤੂੰ ਜਾ ਆਈ ਤੇ ਤੂੰ ਬੇਫਿਕਰ ਰਹੀਂ ਕਿਸੇ ਗੱਲ ਕੰਮਕਾਰ ਪਿੱਛੋਂ, ਕਿਸੇ ਚੀਜ਼ ਪੱਖੋਂ, ਠੀਕ ਹੈ।
ਹਾਂ,
ਨਾ ਤੈਨੂੰ ਇਹ ਬੋਲੇ ਮੂਹਰੇ ਬੋਲੇ, ਨਾ ਤੈਨੂੰ ਐਂ ਕਹੇ ਵੀ ਤੂੰ ਐਂ ਐ ਫਲਾਣਾ, ਤੇ ਕੁਝ ਵੀ ਨਹੀਂ ਕਹੀ ਤੈਨੂੰ। ਤੂੰ ਬੇਬੇ ਤੋਂ ਹੁਣ ਗਲਤੀ ਮੰਨ ਲੈ।
ਕੋਈ ਨਾ ਬੇਬੇ, ਮੇਰੇ ਤੋਂ ਗਲਤੀ ਹੋ ਗਈ, ਭੱਜ ਕੇ ਵਿਆਹ ਕਰਾਇਆ।
ਹਾਂ, ਠੀਕ ਹੈ।
ਆਹੋ, ਹੁਣ ਗਲਤੀ ਮੰਨ ਲੈ ਭਾਈ, ਮੈਂ ਤਾਂ ਸਾਰੇ ਪਾਸੋਂ ਟੁੱਟ ਗਈ ਨਾ।
ਦੇਖ, ਬੇਬੇ ਵਗ ਜੂਗੀ, ਉਸੇ ਸੰਧਾਰਾ ਦੇ ਕੇ ਆਊਗੀ, ਠੀਕ ਹੈ?
ਅੱਛਾ।
ਤੈਂ ਉਦੋਂ ਬਾਅਦ ਚ ਮੁੜ ਕੇ ਕਦੇ ਕਿਸੇ ਭਾਂਡਿਆਂ ਪਿੱਛੇ, ਕਿਸੇ ਵੀ ਚੀਜ਼ ਪਿੱਛੇ ਕਲੇਸ਼ ਕਰਿਆ ਤਾਂ ਮੈਥੋਂ ਬੁਰਾ ਕੋਈ ਨਹੀਂ।
ਠੀਕ ਆ।
ਠੀਕ ਹੈ, ਹੁਣ ਇਹਨੂੰ ਕਹਿਤਾ ਮੈਂ ਬੇਬੇ ਨੂੰ, ਇਹਨੂੰ ਸਮਝਾਤੀ ਸਾਰੀ ਗੱਲ। ਇਹਨੂੰ ਕੋਈ ਚੀਜ਼ ਦਾ ਬਸ ਐਂ ਘਾਟ ਹੋਣੀ ਨਹੀਂ ਚਾਹੀਦੀ ਵੀ ਆਹ ਘਾਟ ਹੈਗੀ। ਅੱਧਾ ਤਾਂ ਤੇਰੇ ਨਾਲ ਇਹ ਘਰ ਦੇ ਕੰਮਾਂ ਪਿੱਛੇ ਕਲੇਸ਼ ਕਰੀ ਜਾਂਦੀ ਹੈਗੀ।
ਠੀਕ ਆ।
ਤੈਨੂੰ ਐ ਨਹੀਂ, ਤੈਨੂੰ ਐਂ ਦੀ ਵੀ ਉਹਨਾਂ ਦੀ ਗੱਲ ਕਰੀ ਜਾਂਦੀ ਹੈ, ਉਹਨਾਂ ਦੀ ਗੱਲ ਵੀ ਹੈਗੀ ਹੈ, ਵਿੱਚ ਘਰ ਦੇ ਕੰਮਾਂ ਦੇ ਕਲੇਸ਼ ਨੇਗੇ।
ਠੀਕ।
ਠੀਕ ਹੈ, ਹੁਣ ਤੂੰ ਇਹਨੂੰ ਕੋਈ ਗਲਤੀ ਮੰਨ ਲੈ ਤੂੰ ਚੰਗੀ ਤਰ੍ਹਾਂ।
ਕੋਈ ਨਾ ਬੇਬੇ।
ਹਾਂ, ਮੂੰਹ ਜਿਹਾ ਐਂ ਜੇ ਨਾ ਬਣਾ ਆਪਦਾ, ਸਿੱਧਾ ਬੰਦੇ ਵਾਂਗੂ ਇਹ ਤੋਂ ਮਾਫੀ ਮੰਗ ਕੇ ਕਹਦੇ, ਬੇਬੇ ਮੈਂ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਦੀ, ਗਲਤੀ ਮੇਰੀ ਹੈਗੀ ਜਿਹੜੀ ਮੈਂ ਆਪਦਾ ਭੱਜ ਕੇ ਆ ਗਈ।
ਨਾ ਆ ਕੁੜੀ ਹੋਈ ਆ ਫਿਰ ਜੇ ਇਹਦੇ ਮਾਂ ਬਾਪ ਇਹਦੇ ਨਾਲ ਵਰਤਦੇ ਹੁੰਦੇ, ਉੱਥੇ ਜਾਪਾ ਕਰਾਉਂਦੇ।
ਹਾਂ ਹਾਂ,
ਉਰੀ ਜਾਪਾ ਕਰਾਇਆ, ਮੇਰੀ ਸਿਰ 'ਚ ਗਲੀਆਂ ਕਰੀ ਜਾਂਦੀ ਹੈ ਇਹ। ਇਹਨੂੰ ਸਮਝਾ ਲਾ ਭਾਈ ਚੰਗੀ ਤਰ੍ਹਾਂ।
ਇਹ ਗੱਲ ਨਹੀਂ ਹੋਣੀ ਚਾਹੀਦੀ, ਠੀਕ ਹੈ?
ਠੀਕ ਆ।
ਹਾਂ, ਚੰਗਾ ਬੇਬੇ, ਫਿਰ ਤੂੰ ਵੀ ਹੁਣ ਗੱਲ ਬਾਹਲੀ ਸਿਰੇ ਲਈ ਜਾਂਦਾ, ਚੰਗਾ।
ਮੈਂ ਕਾਹਨੂੰ ਸਿਰੇ ਕਰਦੀ ਆ, ਜਦੋਂ ਮੈਨੂੰ ਬਾਹਰੋਂ ਕਹਿੰਦੀਆਂ ਨੇ ਤੇਰੀ ਨੂੰਹ ਦਾ ਸੰਧਾਰਾ ਨਹੀਂ ਆਇਆ, ਕੀ ਜਵਾਬ ਮੈਂ ਦੇਵਾਂ?
ਹਾਂ, ਕੋਈ ਨਾ, ਬਾਹਰ ਤਾਂ ਲੋਕ ਤਾਂ ਊਈਂ ਉਂਗਲਾਂ ਬਾਹਲਾ ਉਹ ਕਰਦੇ ਨੇਗੇ, ਬਾਹਲੀ ਨਾ ਵੀ ਨਾ ਸੁਣਿਆ ਕਰ ਲੋਕਾਂ ਦੀ ਬਸ, ਚੰਗਾ।
ਮੈਂ ਕਾਹਨੂੰ ਸੁਣਦੀ ਆ?
ਬਸ ਇਹਨੂੰ ਵੀ ਕਹਿਤਾ ਮੈਂ, ਹੁਣ ਤੈਨੂੰ ਵੀ ਕਹਿਤਾ, ਆ ਦੋਏ ਆਪਦਾ ਹੁਣ ਕਲੇਸ਼ ਨਾ ਕਰੋ, ਠੀਕ ਹੈ?
ਆਹੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੀ ਭੱਜ ਕੇ ਵਿਆਹ ਕਰਾਉਂਦੀਆਂ ਨੇ, ਦੇਖੋ ਐਵੇਂ ਹੁੰਦਾ ਆ, ਫਿਰ ਬਾਅਦ ਚ ਸੰਧਾਰੇ ਭਾਲਦੀਆਂ ਨੇ, ਸੱਸਾਂ ਤੋਂ ਮਿਹਣੇ ਖਾਂਦੀਆਂ ਨੇ, ਫਿਰ ਕਿਸੇ ਜੋਕਰੀਆਂ ਨਹੀਂ ਰਹਿੰਦੀਆਂ ਹੈਗੀਆਂ, ਨਾ ਮਾਂ ਪਿਓ ਕੋਲ ਜਾ ਸਕਦੀਆਂ, ਨਾ ਫਿਰ ਇੱਥੋਂ ਜੋਗੀਆਂ ਰਹਿੰਦੀਆਂ ਹੈਗੀਆਂ, ਫਿਰ ਦਰ ਦਰ ਦੀ ਠੋਕਰਾਂ ਖਾਂਦੀਆਂ ਨੇ।
ਬਿਲਕੁਲ ਦੋਸਤੋ, ਫਿਰ ਹਨਾ ਰਿਸ਼ਤੇਦਾਰੀਆਂ 'ਚ ਫਿੱਕ ਫਿੱਕ ਪੈ ਜਾਂਦੀ ਹੈ, ਫਿਰ ਬੰਦਾ ਨਾ ਘਰ ਦਾ ਹੁੰਦਾ ਨਾ ਬਾਹਰ ਦਾ ਹੁੰਦਾ, ਹਨਾ। ਉਹਨੂੰ ਇੱਕ ਮਤਲਬ ਬੰਨਣ ਦੇ ਵਿੱਚ ਹੋ ਜਾਂਦਾ ਹੈਗਾ ਉਹ ਵੀ ਜਦੋਂ ਉਹ ਆਪਦੀ ਮਰਜ਼ੀ ਨਾਲ ਵਿਆਹ ਕਰਾਉਂਦਾ ਤਾਂ ਲੋਕਾਂ ਦੇ ਵੀ ਮਿਹਣੇ ਇਹ ਵੱਜਦੇ ਨੇਗੇ ਵੀ ਤੂੰ ਆਪਦਾ ਉਹ ਯਾਰ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ, ਹਨਾ। ਨਾ ਘਰ 'ਚ ਕੁਛ ਨੂੰ ਕਿਸੇ ਨੂੰ ਕਹਿਣ ਜੋਗਾ, ਨਾ ਬਾਹਰ ਲੋਕਾਂ ਲਵੇ ਤੋਂ ਦੱਸਣ ਜੋਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਵੀਡੀਓ ਕਿਵੇਂ ਲੱਗੀ ਇਹ ਕਮੈਂਟਾਂ 'ਚ ਦੱਸਿਓ, ਸ਼ੇਅਰ ਵੀ ਕਰ ਦਿਓ ਤੇ ਓਕੇ ਵੀ ਜ਼ਰੂਰ ਕਰਿਓ। ਜ਼ਰੂਰ ਅਸੀਂ ਹਫ਼ਤੇ ਮਗਰੋਂ ਇੱਕ ਵੀਡੀਓ ਪਾਇਆ ਕਰਾਂਗੇ ਵਧੀਆ ਵਧੀਆ ਘੈਂਟ। ਦੇਖੋ, ਪਹਿਲਾਂ ਵੀ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਤੁਹਾਡਾ ਪਿਆਰ ਸਾਡੇ ਨਾਲ ਬਣਿਆ ਰਹੇ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਵਧਾਇਆ ਕਰੋ।
ਇਸੇ ਤਰ੍ਹਾਂ ਹੀ ਪ੍ਰੇਮ ਪਿਆਰ ਬਣਾਈ ਰੱਖੋ। ਧੰਨਵਾਦ।